ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਰੇਡਿੰਗ ਨੇਸ਼ਨ ਤੁਹਾਡੇ ਲੁਧਿਆਣੇ ਸ਼ਹਿਰ 'ਚ ਖੁੱਲ੍ਹ ਚੁੱਕਿਆ ਵਾ। ਜਿਸ ਕਿਸੇ ਨੇ ਵੀ ਸਟਾਕ ਮਾਰਕੀਟ ਦੀ ਟ੍ਰੇਨਿੰਗ ਲੈਣੀ ਆ, ਫੋਰੈਕਸ ਮਾਰਕੀਟ ਬਾਰੇ ਕੋਈ ਵੀ ਨੌਲੇਜ ਲੈਣੀ ਹੈਗੀ ਆ, ਤੁਸੀਂ ਸਾਡੇ ਕੋਲ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਅਸੀਂ ਤੁਹਾਨੂੰ ਫੁੱਲ ਗਾਈਡੈਂਸ ਦੇਵਾਂਗੇ, ਫੁੱਲ ਸਪੋਰਟ ਕਰਾਂਗੇ ਤੁਹਾਨੂੰ। ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ।
ਏਰੀਆ ਕਿਹੜਾ ਹੈ, ਕਿਹੜਾ ਐਡਰੈਸ ਹੈ?
ਇਹ ਸਰ ਆਪਣਾ ਫਸਟ ਮਾਲ ਏਰੀਆ ਹੈਗਾ, ਆਪਣਾ ਮਾਲ ਰੋਡ ਏਰੀਆ ਹੈਗਾ ਵਾ। ਮਾਲ ਰੋਡ ਦੇ ਉੱਪਰ H D F C bank ਦੇ ਉੱਪਰ ਸਾਡਾ ਫਸਟ ਫਲੋਰ ਹੈਗਾ ਵਾ।
ਟ੍ਰੇਨਿੰਗ ਸੈਸ਼ਨ ਕੌਣ ਲਗਾਏਗਾ ਤੁਹਾਡਾ?
ਟ੍ਰੇਨਿੰਗ ਸੈਸ਼ਨ ਅਸੀਂ ਖੁਦ ਲਗਾਵਾਂਗੇ ਜੀ।
ਤੇ ਆਫਟਰ
ਕਿਸ ਚੀਜ਼ ਦੀ ਟ੍ਰੇਨਿੰਗ ਹੈ ਸਰ, ਕਿਸ ਚੀਜ਼ ਦੀ?
ਸਟਾਕ ਮਾਰਕੀਟ ਦੇ ਰਿਲੇਟਡ ਸਰ ਸਾਰਾ ਕੁਝ ਹੈਗਾ ਵਾ। ਜਿੱਦਾਂ ਆਪਸ਼ਨ ਬਾਇੰਗ ਕਹਿੰਦੇ ਨੇ ਕਈ ਜਣੇ, ਜਿਹੜੀ ਅੱਜ ਕੱਲ੍ਹ ਯੂਥ 'ਚ ਬੜੀ ਮਸ਼ਹੂਰ ਹੈਗੀ ਚੀਜ਼, ਆਪਾਂ ਕਹਿ ਦਈਏ ਆਪਸ਼ਨ ਬਾਇੰਗ ਵੱਲ ਜਿਹੜੇ ਸਾਰੇ ਜਣੇ ਭੱਜਦੇ ਨੇ, ਬੈਂਕ ਨਿਫਟੀ, ਨਿਫਟੀ ਇੰਡੈਕਸ ਵੱਲ ਸਾਰੇ ਜਣੇ ਭੱਜਦੇ ਨੇ। ਸਭ ਤੋਂ ਪਹਿਲਾਂ ਨੌਲੇਜ ਹੀ ਹੈਗੀ ਹੈ ਜਿਹੜੀ ਹੈਗੀ ਹੈ। ਮੇਨ ਚੀਜ਼ ਇਹ ਹੈ ਕਿ ਨੌਲੇਜ ਲੈ ਕੇ ਕੰਮ ਸ਼ੁਰੂ ਕਰੋ।
ਸਰ, ਕਿਹਦੇ ਅੰਡਰ ਚੱਲੇਗਾ ਇਹ?
ਸਰ, ਕਿੱਦਾਂ ਦਾ ਕਰੀਅਰ ਕਰੀਅਰ ਆਪਸ਼ਨ ਕਿੱਦਾਂ ਦੀ ਹੈ ਇਸ ਫੀਲਡ 'ਚ?
ਕਰੀਅਰ ਆਪਸ਼ਨ ਸਰ, ਮੈਂ ਦੁਬਾਰਾ ਰਿਪੀਟ ਕਰਨਾ ਚਾਹੂੰਗਾ ਕਿ ਰਿਸਕ ਫੈਕਟਰ ਵਿੱਚ ਹਰੇਕ ਚੀਜ਼ 'ਚ ਹੈਗਾ ਹੀ ਹੈਗਾ ਵਾ। ਜੇ ਆਪਾਂ ਰਿਸਕ ਮੈਨੇਜ ਕਰਕੇ ਚੱਲਾਂਗੇ, ਸਾਨੂੰ ਬਹੁਤ ਸਹੀ ਰਹੇਗਾ।
ਟਰੇਡਿੰਗ ਨੇਸ਼ਨ ਜਿਹੜਾ ਹੈਗਾ, ਸਰਟੀਫਾਈਡ ਹੈਗਾ ਕਿਸੇ ਆਰਗੇਨਾਈਜੇਸ਼ਨ ਤੋਂ ਜਿਹੜਾ ਟ੍ਰੇਨਿੰਗ ਦੇਗਾ?
ਹਾਂਜੀ, ਟਰੇਡਿੰਗ ਨੇਸ਼ਨ I S O certified ਹੈਗਾ ਵਾ। ਸਭ ਤੋਂ ਮੋਸਟ ਇੰਪੋਰਟੈਂਟ, ਇਹ 'ਚ ਕੋਈ ਐਜੂਕੇਸ਼ਨ ਦੀ ਲੋੜ ਨਹੀਂ ਹੈਗੀ। ਅਤੇ ਮੇਰੇ ਵੱਲੋਂ ਤਾਂ ਜੇ ਜੇ ਅੱਜ ਕੱਲ੍ਹ ਸਾਰੇ ਬੱਚੇ ਪੜ੍ਹ ਰਹੇ ਹੈਗੇ, ਉਹ ਬਾਰ੍ਹਵੀਂ ਕਰਕੇ ਇਹ ਚੀਜ਼ ਸ਼ੁਰੂ ਕਰਨ।
ਤੇ you age limit ਹੈ ਕੋਈ ਇਸ ਕੰਮ ਵਾਸਤੇ?
ਨਹੀਂ, ਏਜ ਲਿਮਿਟ ਇਸ ਕੰਮ ਕੋਈ ਵਾਸਤੇ ਨਹੀਂ ਹੈਗੀ।
ਇਨਵੈਸਟਮੈਂਟ ਕਰੇਗਾ ਜਾਂ ਤੁਹਾਡੇ ਕੋਲ ਟ੍ਰੇਨਿੰਗ ਜਿਹੜਾ ਅਹ, ਲਏਗਾ ਬੰਦਾ?
ਇਨਵੈਸਟਮੈਂਟ ਅਸੀਂ ਇੱਕ ਦੇਖੋ ਨੌਲੇਜ ਹੀ ਦੇ ਸਕਦੇ ਬੰਦੇ ਨੂੰ, ਇਨਵੈਸਟਮੈਂਟ ਬੰਦੇ ਨੂੰ ਖੁਦ ਕਰਨੀ ਪੈਣੀ ਹੈ।
ਟ੍ਰੇਨਿੰਗ ਦਾ ਕੋਈ ਚਾਰਜੇਸ ਵਗੈਰਾ ਕਿੰਨੇ ਕੁ ਹੋਣਗੇ?
ਟ੍ਰੇਨਿੰਗ ਦੇ ਆਪਣੇ ਪੰਦਰਾਂ ਹਜ਼ਾਰ ਆਪਣਾ ਕੋਰਸ ਦੀ ਫੀਸ ਹੈਗੀ ਹੈ। ਬੇਸਿਕ ਟੂ ਐਡਵਾਂਸ ਆਪਾਂ ਪੂਰਾ ਉਹਨਾਂ ਨੂੰ ਸਿਖਾਵਾਂਗੇ।
ਕਿੰਨਾ ਪੈਸਾ ਲਾ ਕੇ ਬੰਦਾ ਆਪਣਾ ਕਾਰੋਬਾਰ ਕਮਾ ਸਕਦਾ ਹੈ?
ਅਹ, ਕਿੰਨੇ
ਦੇਖੋ, ਮੈਂ ਸਟਾਰਟਿੰਗ ਤੋਂ ਇਹੀ ਗੱਲ ਕਹਾਂ ਕਿ ਜੇ ਬੰਦਾ ਦਸ ਪੰਦਰਾਂ ਹਜ਼ਾਰ ਤੋਂ ਸਟਾਰਟ ਕਰ ਰਿਹਾ ਵਾ, ਅਤੇ ਜੇ ਦਸ ਪੰਦਰਾਂ ਹਜ਼ਾਰ 'ਚ ਮਾਰਕੀਟ ਨੂੰ ਆਪਾਂ ਫੀਸ ਦੇ ਰਹੇ, ਕਾਈਂਡ ਆਫ ਦੇਖ ਲਓ, ਜੇ ਆਪਾਂ 'ਚ ਲੋਸ ਵੀ ਕਰ ਰਹੇ ਹੈਗੇ ਹਾਂ, ਉਹ ਸਾਨੂੰ ਲੋਸ ਬਹੁਤ ਕੁਝ ਸਿਖਾਉਂਦਾ ਹੈਗਾ ਵਾ। ਅਤੇ ਆਪਾਂ ਉਸ ਤੋਂ ਬਾਅਦ ਵੱਧ ਫੀਸ ਨਾਲ ਆਪਾਂ ਜੇ ਕਹਿ ਕਹਿ ਦਈਏ ਕਿ ਆਪਾਂ ਵੱਧ ਪੈਸਿਆਂ ਨਾਲ ਜਾ ਕੇ ਅੱਗੇ ਟਰੇਡ ਕਰ ਸਕਦੇ ਹਾਂ।
ਟ੍ਰੇਨਿੰਗ ਦੀ ਡਿਊਰੇਸ਼ਨ ਕੀ ਹੋਏਗੀ?
ਸਾਡੀ ਟ੍ਰੇਨਿੰਗ ਦੀ ਡਿਊਰੇਸ਼ਨ ਹੈਗੀ ਆ ਸਵਾ ਮਹੀਨੇ ਦੀ ਹੈਗੀ ਪੂਰੀ। ਹਾਂਜੀ ਹਾਂਜੀ, ਬੇਸਿਕ ਐਡਵਾਂਸ ਰਹੇਗਾ ਸਾਡਾ ਪੂਰਾ।
ਇਹਦੇ ਵਿੱਚ ਬੱਚੇ ਨੂੰ ਜਿਹੜਾ ਸਰਟੀਫਿਕੇਟ ਦਿੱਤਾ ਜਾਏਗਾ ਤੇ ਪੂਰਾ ਮਾ- ਪੂਰਾ ਮਾਨਤਾ ਪ੍ਰਾਪਤ ਹੈ?
ਸਰਟੀਫਿਕੇਟ, ਹਾਂਜੀ, ਸਰਟੀਫਿਕੇਟ ਵੀ। ਹਾਂਜੀ
ਪੂਰਾ ਮਾਨਤਾ ਪ੍ਰਾਪਤ ਹੈ?
ਹਾਂਜੀ ਹਾਂਜੀ, I S O certified ਰਹੇਗਾ ਸਾਡਾ।
ਠੀਕ ਹੈ, ਤੇ ਬੱਚਿਆਂ ਨੂੰ ਪੂਰੀ ਸੈਟੀਸਫੈਕਸ਼ਨ ਦਿੱਤੀ ਜਾਏਗੀ ਕਿ ਹਾਂ ਵੀ ਤੁਹਾਡਾ ਸਿਸਟਮ ਜੋ ਕੁਝ ਵੀ ਨੌਕਰੀ ਚੱਲੇਗੀ, ਸਭ ਕੁਝ ਸਹੀ ਚੱਲੇਗਾ?
ਹਾਂਜੀ, ਪੂਰੀ ਸੈਟਿਸਫੈਕਸ਼ਨ ਜੀ, ਬਿਲਕੁਲ। ਹਾਂਜੀ ਹਾਂਜੀ
ਕਿਹੜੇ ਇੰਡੀਅਨ ਮਾਰਕੀਟ ਹੀ ਹੋਊਗੀ ਕਿ ਹੋਰ ਵੀ ਕਰ?
ਹਾਂਜੀ, ਇਹ ਸਾਡੇ ਕੋਲ ਦੋਨੇ ਇੰਡੀਅਨ ਮਾਰਕੀਟ ਵੀ ਹੈਗੀ, ਸਟਾਕ ਮਾਰਕੀਟ ਜਿੱਦਾਂ ਆਪਾਂ ਕਹਿੰਦੇ ਹੈਗੇ ਆ, ਅਤੇ ਆਪਣੇ ਕੋਲ ਫੋਰੈਕਸ ਟਰੇਡਿੰਗ ਵੀ ਹੈਗੀ ਹੈ, ਜਿਹੜੀ ਆਪਾਂ ਬਾਹਰਲੀ ਕਹਿੰਦੇ ਕਰੰਸੀ ਪੇਅਰਸ ਹੋ ਗਏ, ਜਿਵੇਂ ਫੋਰੈਕਸ ਹੋ ਗਿਆ, ਕ੍ਰਿਪਟੋ ਹੋ ਗਿਆ, ਸਾਰਾ ਕੁਛ ਹੈਗਾ ਆਪਣੇ ਕੋਲ। ਅਤੇ ਇਹਦਾ ਆਪਾਂ ਬੇਸਿਕ ਐਡਵਾਂਸ ਪੂਰਾ ਦੱਸਾਂਗੇ।
ਇੱਕ ਆਪਣਾ ਨਾਮ ਦੱਸ ਦਿਓ ਇੱਕ ਵਾਰ।
ਮੇਰਾ ਨਾਮ ਤਨਵੀਰ ਸਿੰਘ ਹੈਗਾ ਵਾ।
ਇਹ ਕਿੰਨੇ ਦੇਰ ਦਾ ਕੋਰਸ ਹੈਗਾ ਬੱਚਿਆਂ ਦਾ?
ਇਹ ਸਰ ਆਪਣਾ ਪੂਰਾ ਸਵਾ ਮਹੀਨੇ ਦਾ ਰਹੇਗਾ।
ਸਵਾ ਮਹੀਨੇ ਦਾ।
ਹਾਂਜੀ ਹਾਂਜੀ, ਜੇ ਆਪਾਂ ਦੋਨਾਂ ਚੀਜ਼ਾਂ ਦੀ ਗੱਲ ਕਰੀਏ, ਇੰਡੀਅਨ ਸਟਾਕ ਮਾਰਕੀਟ ਦਾ ਵੀ ਕਰਨਾ, ਜੇ ਫੋਰੈਕਸ ਦਾ ਵੀ ਕਰਨਾ ਹੈਗਾ, ਤੇ ਉਹ ਆਪਣਾ ਹੋ ਜਾਏਗਾ ਢਾਈ ਮਹੀਨੇ ਤੱਕ ਦਾ ਰਹਿ ਜਾਏਗਾ। ਹਾਂਜੀ ਹਾਂਜੀ, ਉਹ ਆਪਾਂ ਪੈਕੇਜ ਕਰ ਦਾਂਗੇ।
ਮੈਂ ਤੇ ਮੇਰੇ ਪਾਰਟਨਰ ਨੇ ਮਿਲ ਕੇ ਹੁਣ ਟਰੇਡਿੰਗ ਨੇਸ਼ਨ ਸ਼ੁਰੂ ਕੀਤਾ ਵਾ, ਜਿੱਥੇ ਆਪਾਂ ਨੌਲੇਜ ਦੇਵਾਂਗੇ ਬੱਚਿਆਂ ਨੂੰ ਸਾਰੀ A to Z। ਜਿਹਨੂੰ ਨਹੀਂ ਪਤਾ ਹੈਗਾ ਸ਼ੇਅਰ ਮਾਰਕੀਟ ਕੀ ਹੁੰਦਾ ਹੈ, ਕਈ ਸਮਝਦੇ ਇਹਨੂੰ ਗੈਂਬਲ, ਪਰ ਅਸੀਂ ਉਹਨਾਂ ਨੂੰ ਸਮਝਾਵਾਂਗੇ ਕਿਵੇਂ ਗੈਂਬਲ ਨਹੀਂ ਹੈ। ਪੇਰੈਂਟਸ ਨੂੰ ਜ਼ਿਆਦਾਤਰ ਇਹ ਚੀਜ਼ ਫੀਲ ਹੁੰਦੀ ਹੈ, ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਤਾਂ ਬਹੁਤ ਹੈ ਕਿ ਹਾਂ ਆਪਾਂ ਟਰੇਡਿੰਗ ਕਰੀਏ। ਪਹਿਲਾਂ ਇਹ ਫੋਰਨ 'ਚ ਜ਼ਿਆਦਾ ਚੱਲਦਾ ਸੀਗਾ, ਹੁਣ ਆਪਣੇ ਇੱਧਰ ਵੀ ਲੋਕਾਂ ਨੂੰ ਕਰੇਜ਼ ਹੋ ਚੁੱਕਾ ਵਾ, ਕਿਉਂਕਿ ਇਹ ਚੀਜ਼ 'ਚ ਮਿਹਨਤ ਤਾਂ ਹੈ, ਇੱਕ ਵਾਰ ਸਟੱਡੀ ਕਰਨੀ ਪਏਗੀ, ਉਸ ਤੋਂ ਬਾਅਦ ਬੰਦਾ ਸਕਸੈਸਫੁਲ ਹੋ ਸਕਦਾ। ਕਈ ਸਮਝਦੇ ਆ ਚਲੋ ਇਹ 'ਚ ਰਿਸਕ ਹੈਗਾ, ਹੈਗਾ ਰਿਸਕ ਹੈ, ਜ਼ਰੂਰ ਹੈ, ਹਰ ਚੀਜ਼ 'ਚ ਰਿਸਕ ਹੈ। ਆਪਾਂ ਕਹੀਏ ਬਿਜ਼ਨਸ ਹੈ, ਆਪਾਂ ਆਪਾਂ ਸ਼ੋਪ ਖੋਲ੍ਹ ਲਾਂਗੇ, ਸਾਨੂੰ ਕੀ ਪਤਾ ਉਹ ਚੱਲੇ ਨਾ ਚੱਲੇ। ਬੰਦੇ ਦੇ ਉੱਤੇ ਆ ਉਹਨੇ ਕਿਵੇਂ ਸਟ੍ਰੈਟਜੀਜ਼ ਅਪਲਾਈ ਕਰਨੀ, ਉਵੇਂ ਹੀ ਇਹਦੇ 'ਚ ਵੀ ਸਟ੍ਰੈਟਜੀਜ਼ ਅਪਲਾਈ ਕੀਤੀਆਂ ਜਾਂਦੀਆਂ, ਉਸ ਬੇਸ 'ਤੇ ਬੰਦਾ ਪ੍ਰੋਫਿਟ ਕਰ ਸਕਦਾ।